ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸ਼ਹੀਦਾਂ ਸਾਹਿਬ ਜੋ ਚੁਪਹਿਰਾ ਸਾਹਿਬ ਕੱਟਣ ਜਾਂਦੀ ਨਾ ਸੰਗਤ, ਉਸ ਉੱਪਰ ਇੱਕ ਸ਼ਬਦ ਬਹੁਤ ਸੋਹਣਾ ਬਣਾ ਕੇ ਇੱਕ ਪੇਸ਼ ਕੀਤਾ ਆ ਤੇ ਬੱਚੀ ਦੀ ਇੰਨੀ ਸੋਹਣੀ ਆਵਾਜ਼ ਆ, ਸੁਣ ਕੇ ਮਨ ਨੂੰ ਸ਼ਾਂਤੀ ਮਿਲਦੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖਿਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ।
ਜੱਗ ਦੇ ਸਤਾਏ ਜੋ ਚੁਪਹਿਰੇ ਵਿੱਚ ਆਉਂਦੇ ਨੇ, ਧੰਨ ਬਾਬਾ ਦੀਪ ਸਿੰਘ ਗਲ ਨਾਲ ਲਾਉਂਦੇ ਨੇ। ਪਹਿਲਾਂ ਉਹਨਾਂ ਸੰਗਤਾਂ ਨੂੰ ਸੇਵਾ ਵਿੱਚ ਜੋੜਦੇ, ਵਿਸ਼ਿਆਂ ਵਿਕਾਰਾਂ ਵਾਲੇ ਰਾਹ ਵੱਲੋਂ ਮੋੜਦੇ। ਹੌਲੀ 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 ਬਾਣੀ ਨਾਲ ਪਿਆਰ ਜਦ ਪਾਉਂਦੇ ਨੇ, ਧੰਨ ਬਾਬਾ ਦੀਪ ਸਿੰਘ ਗਲ ਨਾਲ ਲਾਉਂਦੇ ਨੇ। ਜੱਗ ਦੇ ਸਤਾਏ ਜੋ ਚੁਪਹਿਰੇ ਵਿੱਚ ਆਉਂਦੇ ਨੇ, ਧੰਨ ਬਾਬਾ ਦੀਪ ਸਿੰਘ ਗਲ ਨਾਲ ਲਾਉਂਦੇ ਨੇ। ਆਪੇ ਤੇਰੇ ਵਿਗੜੇ ਉਹ ਕਰ ਸਵਰਗਾ, ਜੋ ਵੀ ਤੇਰੇ ਦੁੱਖ ਬਾਬਾ ਆਪ ਹੀ ਨਿਵਾਰੇਗਾ। ਗੁਰਾਂ ਦੇ ਜੋ ਗੁਰਾਂ ਦੇ ਜੋ ਬਖਸ਼ੇ ਰਾਹ ਅਪਣਾਉਂਦੇ ਨੇ, ਧੰਨ ਬਾਬਾ ਦੀਪ ਸਿੰਘ ਗਲ ਨਾਲ ਲਾਉਂਦੇ।